ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ, ਅਸਲਾਮੁ ਅਲੈਕੁਮ। ਕਿੱਦਾਂ ਹੋ ਸਾਰੇ? ਉਮੀਦ ਕਰਦੀ ਆ ਸਭ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਲੋ ਜੀ, Mankirt Aulakh ਦਾ ਇੱਕ ਵੀਡੀਓ ਆਇਆ ਜੀ, ਇੱਕ ਵੀਰੇ ਨੇ ਸੈਂਡ ਕੀਤਾ ਹੈ ਜੀ। ਉਹ ਇੱਕ ਬੇਬੇ ਬਾਪੂ ਦੇ ਕੋਲ ਜਾਂਦੇ ਨੇ ਤੇ ਉਹਨਾਂ ਦੇ ਹਾਲਾਤ ਵੇਖ ਕੇ ਉਹਨਾਂ ਨੂੰ ਕਹਿੰਦੇ ਕਿ ਤੁਸੀਂ ਚੰਡੀਗੜ੍ਹ ਚੱਲੋ, ਮੇਰੇ ਘਰੇ ਚੱਲੋ, ਤੁਸੀਂ ਟੈਨਸ਼ਨ ਨਾ ਲਵੋ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਲਹਿੰਦੇ ਚੜ੍ਹਦੇ ਪੰਜਾਬ ਦੋਨੋਂ ਹੀ ਇਸ ਟਾਈਮ ਕਿੰਨੀ ਮੁਸੀਬਤ ਦੇ ਵਿੱਚ ਆ। ਹਰ ਤਰਫ ਪਾਣੀ ਹੀ ਪਾਣੀ ਆ, ਲੋਕਾਂ ਦੇ ਘਰ, ਮਾਲ ਡੰਗਰ, ਹਰ ਕੁਝ, ਸਾਰਾ ਕੁਝ ਤਬਾਹ ਹੋ ਗਿਆ ਹੈ। ਲੋਕ ਦੇਖੇ ਨਹੀਂ ਜਾਂਦੇ। ਯਕੀਨ ਮੰਨੋ, ਇਸ ਤਰ੍ਹਾਂ ਲੋਕ ਧਾਰੇ ਮਾਰ ਮਾਰ ਕੇ ਰੋਂਦੇ ਆ ਕਿ ਰੂਹ ਕੰਬ ਜਾਂਦੀ ਆ ਉਹਨਾਂ ਵੱਲ ਵੇਖ ਕੇ। ਇਹੋ ਜਿਹੇ ਲੋਕਾਂ ਦੇ ਹਾਲਾਤ ਬਣ ਗਏ ਆ। ਉਹ ਇੱਕ ਵੀਡੀਓ ਆਇਆ ਜੀ Mankirt Aulakh ਦਾ, ਸਭ ਤੋਂ ਪਹਿਲੇ ਵੇਖ ਲੈਂਦੇ ਆ, ਫਿਰ ਇਸ ਦੇ ਬਾਅਦ ਗੱਲਬਾਤ ਕਰਦੇ ਆ। ਤੇ ਰਹਿਣਾ ਤੁਸੀਂ ਮੇਰੇ ਨਾਲ, ਵੀਡੀਓ ਨੂੰ ਸਕਿਪ ਨਹੀਂ ਕਰਨਾ ਹੈ। ਵੀਡੀਓ ਸਟਾਰਟ ਕਰਨ ਤੋਂ ਪਹਿਲੇ ਸਭ ਮੇਰੇ ਨਾਲ ਦੁਆ ਕਰੋ ਕਿ ਰੱਬ ਸਾਨੂੰ ਫਲੱਡ ਵਰਗੀ ਜਿਹੜੀ ਮੁਸੀਬਤ ਆ ਜਲਦੀ ਉਸ ਤੋਂ ਕੱਢੇ ਤੇ ਸਾਡੇ ਦੋਨਾਂ ਪੰਜਾਬ ਜਿਹੜੇ ਆ, ਲਹਿੰਦੇ ਚੜ੍ਹਦੇ ਪੰਜਾਬ, ਸਾਡਾ ਹੈ ਤੇ ਇੱਕ ਹੀ ਪੰਜਾਬ ਆ, ਲੇਕਿਨ ਕੀ ਹੈ ਕਿ ਬਸ ਇੱਕ ਬਾਰਡਰ ਦੀ ਲਾਈਨ ਨੇ ਸਾਨੂੰ ਦੂਰ ਕੀਤਾ ਹੋਇਆ ਹੈ। ਰੱਬ ਪੰਜਾਬ ਤੇ ਆਪਣਾ ਜਿਹੜੀ ਕਿਰਪਾ ਕਰੇ ਤੇ ਰੱਬ ਚੜ੍ਹਦੀ ਕਲਾ 'ਚ ਰੱਖੇ ਦੋਨਾਂ ਪੰਜਾਬਾਂ ਨੂੰ ਤੇ ਰੱਬ ਫਲੱਡ ਵਰਗੀ ਮੁਸੀਬਤ ਤੋਂ ਜਿਹੜਾ ਉਹ ਸਾਨੂੰ ਦੂਰ ਕਰ ਦੇਵੇ। ਆਓ ਸਭ ਤੋਂ ਪਹਿਲੇ ਵੀਡੀਓ ਵੇਖ ਲੈਂਦੇ ਆ, ਫਿਰ ਗੱਲਬਾਤ ਕਰਦੇ ਆ ਤੇ let's get start.
ਨਹੀਂ, ਇਹ ਨਹੀਂ ਸਵਾਦ ਆਉਂਦਾ। ਨਹੀਂ ਰੋਣਾ, ਨਹੀਂ ਰੋਣਾ।
ਬਾਪੂ ਜੀ, ਵਾਧਾ ਘਾਟਾ ਕੋਈ ਗੱਲ ਨਹੀਂ ਜੀ, ਹੁਣ ਉਹ ਤਾਂ ਨਹੀਂ ਕਰ ਸਕਦੇ।
ਨਹੀਂ ਨਹੀਂ, ਮੱਝਾਂ ਵਾਲੇ ਉੱਚ ਨਹੀਂ ਸੌਣਾ ਤੁਸੀਂ। ਤੁਸੀਂ ਚੰਡੀਗੜ੍ਹ ਆ ਜਾਓ ਮੇਰੇ ਕੋਲ। ਨਹੀਂ, ਉੱਥੇ ਉੱਥੇ ਨਹੀਂ ਸੌਣਾ, ਮੱਝਾਂ ਵਾਲੇ 'ਚ ਨਹੀਂ ਸੌਣਾ। ਵੀਰੇ, ਪੰਜਾਹ ਹਜ਼ਾਰ ਰੁਪਏ ਹੋਰ ਦੀ ਖਾਲਸਾ।
ਉਹ ਫਰਿਸ਼ਤਾ ਬਣ ਕੇ ਤੁਸੀਂ ਸਾਡੇ ਵਾਸਤੇ ਆ ਗਏ।
ਨਹੀਂ ਨਹੀਂ ਨਹੀਂ, ਕੋਈ ਫਰਿਸ਼ਤਾ ਫਰੁਸ਼ਤਾ ਨਹੀਂ ਆ, ਅਸੀਂ ਅਸੀਂ ਤੁਹਾਡੇ ਬੱਚੇ ਆ।
ਅਸੀਂ ਤਾਂ ਵਾਹਿਗੁਰੂ ਨੇ ਡਿਊਟੀ ਲਾਈ ਆ ਬਾਬਾ ਜੀ।
ਆ ਵਾਹਿਗੁਰੂ ਨੇ ਡਿਊਟੀ ਲਾਈ ਆ। ਸੋਨੂੰ ਨਹੀਂ ਵਾਪਸ ਆ ਸਕਦਾ, ਪਰ ਬਾਬੇ ਨੇ ਸਾਡੀ ਡਿਊਟੀ ਲਾਈ ਆ, ਠੀਕ ਆ? ਪਰਵਾਹ ਨਹੀਂ ਕਰਨੀ। ਮਾਤਾ ਬਾਪੂ ਚੜ੍ਹਦੀ ਕਲਾ, ਕੋਈ ਨਹੀਂ, ਠੀਕ ਆ? ਮੈਂ ਤੁਹਾਡੇ ਕੋਲ ਨੰਬਰ ਮੇਰਾ ਆਊਗਾ, ਅਕਾਊਂਟ ਨੰਬਰ ਆਪਣਾ ਤੁਹਾਡਾ ਭੇਜਿਓ, ਸਭ ਕੁ ਕਰਾਂਗੇ, ਸਭ ਚੜ੍ਹਦੀ ਕਲਾ।
ਜਿਸ ਛੱਤ ਤੇ ਚੜੇ ਉਹ ਵੀ ਡਿੱਗ ਪਈ, ਮਤਲਬ ਕਿ ਛੱਤ ਆਸਰਾ ਹੁੰਦੀ ਹੈ,
ਨਹੀਂ, ਮੱਝਾਂ ਵਾਲੇ ਚ ਰਹਿ ਰਹੇ ਯਾਰ।
ਬਿਲਕੁਲ ਰਹਿਣਾ ਪੈਂਦਾ, ਤੰਬੂ ਲਾ ਕੇ ਰਹਿ ਰਹੇ ਨੇ। ਇਸ ਘਰ ਦੇ ਵੀ ਹਾਲਾਤ ਬਹੁਤ ਮਾੜੇ ਨੇ ਔਰ ਜਿਸ ਤਰੀਕੇ ਦੇ ਨਾਲ ਹਾਲਾਤ ਬਣੇ, ਆਹ ਦੇਖੋ, ਆ ਇਹ ਹਾਲਾਤ ਇਹਨਾਂ ਲੋਕਾਂ ਦੇ।
ਬਾਲਾ ਇਕੱਠ ਨਾ ਕਰਿਓ ਵੀਰੇ, ਬਾਲਾ। ਭਾਈ ਆ ਆ
ਹਲੇ ਵੀ ਘਰ 'ਚ ਪੂਰੀ ਤਰ੍ਹਾਂ ਗਾਰਾ। ਭਾਈ ਧਿਆਨ ਨਾਲ,
ਨਹੀਂ ਰਹਿਦਾ ਯਾਰ, ਧਿਆਨ ਨਾਲ ਉੱਤੋਂ ਵੇਖ ਲਿਓ ਮਾੜਾ ਜਿਹਾ।
ਇਹ ਲੋਕਾਂ ਲਈ ਇਹਨੂੰ ਸਾਫ਼ ਕਰਨਾ ਮੈਨੂੰ ਲੱਗਦਾ ਹੈ ਕਿ ਇਹ ਪੈਸਿਆਂ ਨਾਲ ਵੀ ਬਹੁਤ।
ਆ ਦੇਖ, ਮੈਂ ਤਾਂ ਜਿਹੜਾ ਫਿਰ ਇਹ ਇਹ ਮਿੱਟੀ ਆਈ ਕਿੱਥੋਂ ਹੋਊਗੀ?
ਇਹ ਜੀ ਦਰਿਆ ਦੀ ਸਾਰੀ ਸਾਰਾ ਗਾਰਾ ਨਾਲ ਆਇਆ ਜੀ।
ਜਿਸ ਛੱਤ ਤੇ ਚੜੇ ਉਹ ਵੀ ਡਿੱਗ ਪਈ, ਮਤਲਬ ਕਿ ਛੱਤ ਆਸਰਾ ਹੁੰਦੀ ਹੈ ਇਹਨਾਂ ਲੋਕਾਂ ਲਈ ਔਰ ਉਹ ਵੀ ਹੇਠਾਂ ਡਿੱਗ ਗਈ।
ਤੇ ਇਹਨਾਂ ਦਾ ਬੇਟਾ ਵੀ ਨਹੀਂ ਹੈ, ਬੇਟੇ ਦਾ ਐਕਸੀਡੈਂਟ ਹੋ ਗਿਆ ਸੀ। ਇਕੱਲੇ ਬਜ਼ੁਰਗ ਅੰਕਲ ਆਂਟੀ ਰਹਿੰਦੇ ਨੇ ਤੇ ਜਦੋਂ ਵੀ ਬੇਟੇ ਦਾ ਨਾਂ ਜ਼ਿਕਰ ਕਰਦੇ ਨੇ, ਬਹੁਤ ਉਹਨਾਂ ਦੇ ਅੱਖਾਂ
ਨਹੀਂ ਨਹੀਂ, ਬੇਟਾ ਬੇਟਾ ਵੀ ਨਹੀਂ ਤੇ ਬੇਟੀ ਵੀ ਨਹੀਂ, ਬੇਟਾ ਵੀ ਨਹੀਂ, ਬਜ਼ੁਰਗ ਰਹਿੰਦੇ ਆ ਦਾ ਮਤਲਬ
ਬਜ਼ੁਰਗ ਹੈ।
ਤੁਸੀਂ ਅੱਜ ਪੁੱਤ ਬਣ ਕੇ ਆਏ ਹੋ।
ਪਿਆਰਾ ਸਿੰਘ ਜੀ ਉਹਨਾਂ ਦਾ ਨਾਂ ਹੈ। ਅਸੀਂ ਇਹ ਉਹਨਾਂ ਦੇ ਘਰ ਅਸੀਂ ਰਿਪੋਰਟ ਕੀਤੀ ਸੀ।
ਉਹ ਨਹੀਂ ਡਿੱਗਦੇ ਬਾਲੇ, ਡਿੱਗ ਜਾਣਗੇ ਹੋਰ ਕੀ।
ਉਹ ਪਸ਼ੂਆਂ ਦੇ ਚਾਰੇ, ਜਿੱਥੇ ਪਸ਼ੂ ਰੱਖਦੇ ਨੇ, ਉਸ ਵਾੜੇ 'ਚ ਰਹਿ ਰਹੇ ਨੇ ਇੰਨੇ ਦਿਨਾਂ ਦੇ।
ਨੋ ਰੀਅਲੀ?
ਵਾੜੇ 'ਚ ਰਹਿ ਰਹੇ ਨੇ।
ਵਾੜੇ 'ਚ ਰਹਿ ਰਹੇ
ਹਾਂਜੀ ਬਿਲਕੁਲ, ਕਿਉਂਕਿ ਹਾਲਾਤ ਇਸ ਕਮਰਿਆਂ 'ਚ ਰਹਿਣ ਦੇ ਹੈ ਨਹੀਂ ਜੀ।
ਹੁਣ
ਕਿਉਂਕਿ ਲਗਾਤਾਰ
ਨਹੀਂ, ਮੱਝਾਂ ਵਾਲੇ ਚ ਰਹਿ ਰਹੇ ਯਾਰ।
ਬਿਲਕੁਲ ਰਹਿਣਾ ਪੈਂਦਾ, ਤੰਬੂ ਲਾ ਕੇ ਰਹਿ ਰਹੇ ਨੇ
ਹਾਂਜੀ, ਘਰ ਦਾ ਘਰ ਦਾ ਕੋਈ ਐਸਾ ਕੋਈ ਕਮਰਾ ਨਹੀਂ ਹੈ ਜਿੱਥੇ ਉਹ ਸੋ ਸਕਣ।
ਨਾ ਯਾਰ ਭਾਜੀ,
ਪਾਣੀ
ਕੱਲਾ ਬਜ਼ੁਰਗ ਹੈ।
ਕਹਿੰਦੇ ਮੱਝਾਂ ਵਾਲੇ ਕਮਰੇ 'ਚ ਰਹਿ ਰਹੇ ਆ।
ਆਹੋ, ਕੱਲਾ ਬਜ਼ੁਰਗ ਹੀ ਹੈ, ਬਾਕੀ ਸਾਰਾ ਕੁਝ ਪਿਆ ਨਾ।
ਹਵੇਲੀ ਵਾੜੇ 'ਚ
ਨਹੀਂ ਨਹੀਂ, ਮੱਝਾਂ ਮੱਝਾਂ ਵਾਲੇ ਕਮਰੇ 'ਚ ਰਹਿ ਰਹੇ।
ਜਿੱਥੇ ਵਾੜਾ ਵਾੜਾ
ਨਾਲ ਜੀ। ਹਾਂ, ਵਾੜੇ ਨਾਲ ਤੰਬੂ ਲਾ ਕੇ ਰਹਿਣਾ ਪੈ ਰਿਹਾ ਜੀ, ਯਾਨੀ ਕਿ ਜਿੱਥੇ
ਨਹੀਂ, ਵਾੜਾ ਕੀ ਹੁੰਦਾ? ਵਾੜਾ
ਜਿਸ ਜਿੱਥੇ ਆਪਾਂ
ਪਸ਼ੂ ਡੰਗਰ ਰੱਖਦੇ।
ਸਾਡੇ ਸਾਡੇ ਨੋਰਾ ਕਹਿ ਦਿੰਦੇ। ਹਾਂ,
ਹਵਾ ਬਿਲਕੁਲ ਮੁੱਕ ਗਿਆ।
ਹਾਂਜੀ ਹਾਂਜੀ ਬਿਲਕੁਲ।
ਸਾਡੇ ਭਾਊ ਨੋਰਾ ਕਹਿੰਦੇ ਆ ਨਾ।
ਹਾਂ ਹਾਂ, ਆ ਵੀ
ਇਹ ਵੀ ਡਿੱਗ ਪਿਆ ਜੀ ਪੂਰੀ ਤਰ੍ਹਾਂ।
ਓਏ ਹੋਏ ਹੋਏ ਹੋਏ।
ਕੋਈ ਘਰ ਦਾ ਐਸਾ ਕਮਰਾ ਨਹੀਂ ਹੈ।
ਤੇ ਮੇਰੀ ਗੱਲ ਸੁਣ
ਇਹਨਾਂ ਦਾ ਘਰ ਹੈ ਜੀ ਇਹ।
ਬਜ਼ੁਰਗ ਕਿੱਥੇ ਨੇ ਉਹ? ਬੁਲਾ
ਕਿੱਥੇ ਬਜ਼ੁਰਗ? ਇੱਥੇ ਬੁਲਾਓ ਜੀ, ਅੰਦਰ ਬੁਲਾਓ।
ਪਿਆਰਾ ਸਿੰਘ
ਬਜ਼ੁਰਗਾਂ ਨੂੰ ਇੱਥੇ ਬੁਲਾਓ ਜਿਹੜੇ।
ਸਿਮਰਨ ਵੀਰੇ, ਹੁੰਦਲ ਹੁੰਦਲ
ਉਹਨਾਂ ਦਾ ਉਹ ਬੇਟੇ ਦੀ ਤਸਵੀਰ ਹੈ।
ਨਾ ਯਾਰ।
ਇਹ ਜੀ ਉਹਨਾਂ। ਹਾਂਜੀ ਹਾਂਜੀ ਜੀ, ਆ ਜਾਓ।
ਉਹਨਾਂ ਨੇ
ਆ ਇਹਨਾਂ ਦਾ ਬੇਟਾ ਸੀ।
ਸੋਨੂ, ਮਨਜੀਤ ਸਿੰਘ ਬਾਜਵਾ ਸੋਨੂ।
ਬੇਟੇ ਦਾ ਵਿਆਹ ਰੱਖਿਆ ਸੀ ਤੇ
ਦੇਖੋ, ਮਨਜੀਤ ਸਿੰਘ ਬਾਜਵਾ ਸੋਨੂ ਵਾਲੀ ਅਸੀਂ ਉਹ ਚੀਜ਼ ਤਾਂ ਨਹੀਂ ਪੂਰੀ ਕਰ ਸਕਦੇ, ਪਰ ਪਰਿਵਾਰ ਦੇ ਨਾਲ ਖੜੇ ਆ।
ਬਾਬਾ ਜੀ ਆ
ਬਾਪੂ ਸਤਿ ਸ੍ਰੀ ਅਕਾਲ। ਬਹੁਤ ਬੜਾ ਕੋਈ ਨਹੀਂ, ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਉਹ ਉੱਤੇ ਨਾ ਆਇਓ ਯਾਰ, ਉਹ ਕੋਠੇ ਤੇ ਨਾ ਆਇਓ।
ਹਾਂ, ਓਏ
ਓਏ ਪਿੱਛੇ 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 ਅੱਗੇ ਨਾ ਆਇਓ, ਮੇਰੇ ਪੁੱਤ ਥੱਲੇ ਆਉਣੇ।
ਤੁਹਾਡੇ ਤੁਹਾਡੇ ਪੋਤੇ ਆ। ਮੈਂ ਕਿਹਾ ਸੋਨੂ ਨਹੀਂ ਵਾਪਸ ਆ ਸਕਦਾ, ਪਰ ਬਾਬੇ ਨੇ ਸਾਡੀ ਡਿਊਟੀ ਲਾਈ ਆ, ਠੀਕ ਆ, ਪਰਵਾਹ ਨਹੀਂ ਕਰਨੀ, ਅਸੀਂ ਨਾਲ। ਖਾਲਸੇ ਆ ਕੋਈ ਨੰਬਰ ਲਿਖਾਓ ਇੱਕ, ਠੀਕ ਆ? ਉਥੋਂ ਵੀਰੇ ਕੈਸ਼ ਫੜਾਇਓ ਪੰਜਾਹ ਪੰਜਾਹ ਹਜ਼ਾਰ ਆ। ਪੰਜਾਹ ਹਜ਼ਾਰ ਬਾਪੂ ਜੀ ਤੁਸੀਂ ਆਪਦੇ ਕੋਲ ਰੱਖਣਾ, ਪੰਜਾਹ ਹਜ਼ਾਰ ਹੋਰ ਬਣਾ ਖਾਲਸਾ।
ਬਹੁਤ ਭਾਵੁਕ ਹੋ ਗਏ ਹੋ।
ਮਾਤਾ ਬਾਪੂ ਚੜ੍ਹਦੀ ਕਲਾ, ਕੋਈ ਨਹੀਂ, ਠੀਕ ਆ। ਮੈਂ ਤੁਹਾਡੇ ਕੋਲ ਨੰਬਰ ਮੇਰਾ ਆਊਗਾ, ਅਕਾਊਂਟ ਨੰਬਰ ਆਪਣਾ ਤੁਹਾਡਾ ਭੇਜਿਓ, ਸਭ ਕੁ ਕਰਾਂਗੇ, ਸਭ ਚੜ੍ਹਦੀ ਕਲਾ। ਤੁਹਾਡੇ ਪੋਤਿਆਂ, ਹਾਂ, ਦਬਣਾ ਨਹੀਂ। ਵਾਹਿਗੁਰੂ ਨੇ ਸਾਡੀ ਡਿਊਟੀ ਲਾਈ ਆ, ਅਸੀਂ ਆਏ ਆ ਪਿੰਡ ਪਿੰਡ ਆ ਕੇ, ਠੀਕ ਆ? ਨਹੀਂ ਐ ਨਹੀਂ ਸਵਾਦ ਆਉਂਦਾ, ਨਹੀਂ ਰੋਣਾ, ਨਹੀਂ ਰੋਣਾ।
ਬਾਪੂ ਜੀ, ਵਾਧਾ ਘਾਟਾ ਕੋਈ ਗੱਲ ਨਹੀਂ ਜੀ, ਹੁਣ ਉਹ ਤਾਂ ਨਹੀਂ ਕਰ ਸਕਦੇ। ਕੋਈ ਗੱਲ ਨਹੀਂ, ਹਾਂ ਅਸੀਂ ਹੈਗੇ ਆ, ਬੈਠੇ ਆ।
ਵਾਹਿਗੁਰੂ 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 ਵਾਹਿਗੁਰੂ। ਤੁਹਾਡੇ ਪੋਤਿਆਂ
ਚਲੋ ਵੀਰੇ।
ਹੁਣ ਤੁਸੀਂ ਰਹਿ ਕਿੱਥੇ ਰਹੇ ਹੋ?
ਡੰਗਰ ਨਹੀਂ, ਹਵੇਲੀ ਡੰਗਰ ਡੰਗਰਾਂ ਵਿੱਚ।
ਬਾਬਾ ਜੀ, ਬਾਬਾ ਜੀ, ਜਿੰਨੇ ਕੁ ਜੋਗੇ ਹੈਗੇ ਆ ਕਰਕੇ ਚੱਲੇ ਆ, ਸ਼ੁਰੂ ਕਰਾਓ,
ਨਹੀਂ ਨਹੀਂ, ਡੰਗਰਾਂ 'ਚ ਨਹੀਂ ਆ ਭਾਜੀ, ਆਪਣਾ ਆਪਣੇ ਘਰ।
ਉਹ ਨਹੀਂ
ਨਹੀਂ ਨਹੀਂ ਨਹੀਂ, ਇੱਕ ਵਾਰੀ ਇੱਕ ਵਾਰੀ ਭਾਜੀ ਪਿੰਡ ਵਾਲੇ ਬਾਪੂ ਬੇਬੇ ਨੂੰ
ਤੁਹਾਡਾ ਨੰਬਰ ਆ ਗਿਆ।
ਨਹੀਂ ਨਹੀਂ ਕੁਛ ਨਹੀਂ ਖੜਦੇ ਆ ਸਾਨੂੰ ਸਾਡੇ ਆਪਣੇ।
ਆਪਦੇ ਘਰੇ ਲੈ ਕੇ ਜਾਓ। ਹਾਂ, ਨਹੀਂ ਨਹੀਂ, ਮੱਝਾਂ ਵਾਲੇ ਉੱਚ ਨਹੀਂ ਸੌਣਾ ਤੁਸੀਂ, ਤੁਸੀਂ ਚੰਡੀਗੜ੍ਹ ਆਇਓ ਮੇਰੇ ਕੋਲ, ਇੱਥੇ ਨਹੀਂ ਸੌਣਾ। ਦੋ ਮਿੰਟ। ਅੱਛਾ ਭਾਜੀ, ਨਹੀਂ ਉੱਥੇ ਉੱਥੇ ਨਹੀਂ ਸੌਣਾ, ਮੱਝਾਂ ਵਾਲੇ 'ਚ ਨਹੀਂ ਸੌਣਾ। ਵੀਰੇ ਪੰਜਾਹ ਹਜ਼ਾਰ ਰੁਪਏ ਹੋਰ ਦੀ ਖਾਲਸਾ।
ਉਹ ਰਿਸ਼ਤਾ ਬਣ ਕੇ ਤੁਸੀਂ ਸਾਡੇ ਵਾਸਤੇ ਆ ਗਏ।
ਨਹੀਂ ਨਹੀਂ ਨਹੀਂ, ਕੋਈ ਫਰਿਸ਼ਤਾ ਫਰੁਸ਼ਤਾ ਨਹੀਂ ਆ, ਅਸੀਂ ਅਸੀਂ ਤੁਹਾਡੇ ਬੱਚੇ ਆ।
ਅਸੀਂ ਤਾਂ ਵਾਹਿਗੁਰੂ ਨੇ ਡਿਊਟੀ ਲਾਈ ਹੈ ਬਾਬਾ ਜੀ, ਕੋਈ ਉਹ ਨਹੀਂ ਹੈ, ਕੋਈ ਚੱਕਰ ਨਹੀਂ।
ਆ ਵਾਹਿਗੁਰੂ ਨੇ ਡਿਊਟੀ ਲਾਈ ਆ।
ਚਲੋ
ਖਾਲਸਾ ਨੰਬਰ ਨੋਟ ਕਰ। ਠੀਕ ਹੈ, ਚੰਗਾ ਮਾਤਾ।
ਕਰ ਲਿਆ, ਕਰ ਲਿਆ।
ਹਾਂ ਹਾਂ, ਅਸੀਂ
ਤਾਂ ਬਿਲਕੁਲ ਮਦਦ ਕੀਤੀ ਇਹਨਾਂ ਪਰਿਵਾਰਾਂ ਦੀ।
ਸਾਰੇ ਵੀਰੇ। ਹਾਂ ਯਾਰ, ਬਾਬਾ ਬਾਹਰ ਗਾਮ ਨਾ ਹੋਵੇ, ਗਾਮ ਨਾ ਹੋਵੇ। ਨਹੀਂ ਕੋਈ ਨਹੀਂ, ਆ ਇੱਕ ਨਹੀਂ
ਕੋਈ ਨਹੀਂ, ਕੋਈ ਨਹੀਂ, ਬਿਲਕੁਲ।
ਨਹੀਂ ਨਹੀਂ ਡੇਗਦਾ, ਨਹੀਂ ਡੇਗਦਾ ਯਾਰ, ਨਹੀਂ ਡੇਗਦਾ।
ਇਹ ਘਰ ਪੂਰੀ ਤਰ੍ਹਾਂ ਡਿੱਗ ਚੁੱਕਿਆ, ਪੂਰੀ ਤਰ੍ਹਾਂ ਤਹਿਸ ਨਹਿਸ ਹੋ ਗਿਆ।
ਇਧਰ ਆ ਵੇਖ ਭਾਜੀ, ਆ ਵੇਖਿਓ ਆ ਯਾਰ, ਕੀ ਰਹਿ ਜਾਊਗਾ ਹੈ ਜਿਹੜਾ ਇੱਥੇ ਕੋਈ ਸੁੱਤਾ ਹੋਵੇ, ਆ ਥੱਲੋਂ ਹੀ ਡਿੱਗ ਗਿਆ, ਜਾਨ ਵੀ ਜਾ ਸਕਦੀ ਯਾਰ।
ਹਾਂਜੀ, ਬਿਲਕੁਲ ਬਿਲਕੁਲ।
ਭਾਈ ਰਾਤ ਨੂੰ ਬਾਰਾਂ ਵਜੇ ਬਾਹਰ ਕਮਰੇ ਕੱਢੇ ਸਾਰੇ।
ਇਹ ਤੁਹਾਡਾ ਘਰ ਹੈ ਜੀ?
ਹਾਂਜੀ, ਆ ਮੇਰੇ ਭਰਾ ਦਾ ਘਰ ਹੈ ਜੀ।
ਤੁਹਾਡਾ ਘਰ ਹੈ ਜੀ?
ਹਾਂਜੀ ਹਾਂਜੀ।
ਬਾਈ ਇਹਨਾਂ ਦੀ ਇੱਥੇ ਤੁਸੀਂ
ਇੱਥੇ ਤੱਕ ਤਾਂ ਪਾਣੀ ਆ ਗਿਆ ਸੀ ਭਾਜੀ, ਛੱਤ ਤੱਕ।
ਬੱਚੇ ਬਹੁਤ ਇੱਥੇ ਦੇਖਣ ਆਉਂਦੇ ਆ, ਇੱਥੇ ਹੁਣੇ ਮਦਦ ਕਰ ਦਿਓ, ਬਾਈ ਹੁਣੀ ਖੜੇ ਨੇ।
ਮਤ ਕੀ ਯਾਰ, ਆ ਕੈਮਰਾ ਘੁਮਾਓ, ਪਤਾ ਲੱਗਦਾ ਯਾਰ। ਆ ਮਾੜਾ ਥੱਲੋਂ ਗਿਆ ਸਾਰਾ।
ਆ ਜਾ ਮੇਰੇ ਭਰਾ ਦਾ।
ਗੱਲ ਸਤਿ ਸ਼੍ਰੀ ਅਕਾਲ ਮਾਤਾ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕੋਈ ਨੀ, ਬਾਬੇ ਨੇ ਬਾਬਾ ਭਲੀ ਕਰੂਗਾ ਬਹੁਤ। ਨਹੀਂ ਹੁਣ ਆਪਣੇ ਵਿਆਹ ਵਿਆਹ ਕਿਹੜੀ ਬੱਚੀ ਦਾ?
ਥੋੜਾ ਜਿਹਾ
ਉਹ ਕਿੱਥੇ ਮੁੰਡਾ ਆਪਣਾ ਜੀ?
ਨਹੀਂ ਆਪਣੇ ਕੋਲ ਇੱਕ ਹੀ ਕਮਰਾ ਸੀ ਜੀ ਇਹ।
ਨਹੀਂ ਨਹੀਂ, ਇੱਕ ਇਹ ਤੇ ਕੋਈ ਦੋ ਕਮਰੇ ਨਾ ਇਹਨਾਂ ਦੇ।
ਹਾਂਜੀ, ਆ ਆ ਇੱਕ ਅੱਡ ਘਰ ਆ, ਉਹ ਅੱਡ ਘਰ ਆ।
ਇਹ ਇਹਦੇ ਬੇਟੇ ਨੂੰ ਦਾ ਦੋਨੋਂ ਇਹ ਇਹਦੇ ਬੇਟਾ, ਇਹਦਾ ਇਹਦਾ ਕੁੜੀ ਦਾ।
ਸਤਿ ਸ਼੍ਰੀ ਅਕਾਲ ਭੈਣੇ, ਪਹਿਲਾਂ ਤਾਂ ਬਹੁਤ ਮੁਬਾਰਕਾਂ ਵਿਆਹ ਦੀਆਂ, ਠੀਕ ਆ। ਤੇ ਬਾਕੀ ਜੋ ਨੁਕਸਾਨ ਹੋਇਆ ਜੋ, ਹਾਂ, ਤੇ ਭੈਣੇ ਕਦੋਂ ਵਿਆਹ ਕਦੋਂ ਆ? ਪੰਜ ਅਕਤੂਬਰ, ਦੋ ਅਕਤੂਬਰ ਦਾ ਮੇਰਾ ਜਨਮ ਦਿਨ ਆ। ਹਾਂ ਕੋਈ ਨਹੀਂ, ਬਾਬਾ ਭਲੀ ਕਰੂਗਾ, ਠੀਕ ਹੈ। ਨੁਕਸਾਨ ਹੋਇਆ ਸਾਰੇ ਪੰਜਾਬ ਨਾਲ ਹੀ, ਸਾਰੇ ਏਰੀਏ 'ਚ ਹੀ ਹੋਇਆ, ਠੀਕ ਹੈ। ਅਸੀਂ ਰਲ ਮਿਲ ਕੇ ਤੁਹਾਡੇ ਨਾਲ ਖੜੇ ਆ ਤੇ ਸੇਵਾ
ਆ ਵੀਰੇ, ਆ ਪਝੱਤਰ।
ਭਾਜੀ ਥੋੜਾ ਜਿਹਾ ਪਿੱਛੇ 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 ਹੋ ਜਾਓ ਮੇਰੇ ਵੀਰ, ਥੋੜਾ ਜਿਹਾ ਯਾਰ ਪਿੱਛੇ।
ਆ ਆ ਭੈਣੇ, ਆ ਆ ਪਚੱਤਰ ਹਜ਼ਾਰ ਰੁਪਈਆ ਆ ਲਓ, ਆ ਲਓ, ਫੜੋ ਭੈਣੇ, ਫੜੋ। ਆ ਆ ਤੇਰੇ ਭਰਾ ਵੱਲੋਂ ਸੇਵਾ ਆ, ਠੀਕ ਆ।
ਅਮਨ ਵੀਰੇ,
ਤੇ ਬਾਬਾ ਤੈਨੂੰ ਹਮੇਸ਼ਾ ਖੁਸ਼ ਰੱਖੇ, ਨਵੇਂ ਘਰ ਜਾਵੀਂ, ਠੀਕ ਆ। ਤੇ
ਜੋ ਵਾਹਿਗੁਰੂ ਨੇ ਕਰਿਆ ਚਲੋ ਉਹ ਤਾਂ ਉਹ ਹੈ, ਜਿੰਨੇ ਕੁ ਜੋਗੇ ਅਸੀਂ ਹੈਗੇ ਆ ਜੀ ਨਾਲ ਹੈ,
ਹਾਂ ਹਾਂ, ਤੇ ਆਪ ਆਪਣਾ ਕੀ ਇੱਕ ਉਹ ਮੁੰਡਾ ਕਿੱਥੇ ਆ?
ਠੀਕ ਹੈ। ਇੱਕ ਘਰ ਦਾ ਜਿਹੜਾ ਦੂਜੇ ਸੀਗਾ ਵੀ
ਉਹਦਾ ਵੀ ਨੁਕਸਾਨ ਹੋਇਆ ਯਾਰ।
ਆ ਲਓ, ਆ ਲੈ ਵੀਰੇ,
ਆ ਲਓ, ਆ ਆ ਆ ਲਓ, ਆ ਲਓ ਵੀਰੇ, ਪੰਜਾਹ ਹਜ਼ਾਰ ਰੁਪਈਏ ਤੇ ਆ ਤੇਰੀ ਸੇਵਾ ਯਾਰ।
ਠੀਕ ਆ, ਫੋਟੋ ਕਰਾਓ ਭੈਣੇ, ਤੁਹਾਡੇ ਆਪਦੇ ਬਣਾਏ ਕਲਾਕਾਰ ਆ।
ਜਿੰਨੇ ਕੁ ਜੋਗੇ ਹੈ ਇੰਨੇ ਕੁ ਜੋਗੇ ਹੈ।
ਚਿਹਰੇ ਤੇ ਪੂਰੀ ਖੁਸ਼ੀ ਇਸ ਵਕਤ ਬਾਈ ਹੁਣੀ ਆਏ ਆ।
ਉਹਨਾਂ ਮੈਨੂੰ ਪੈਸੇ ਦਾ ਸ਼ੌਂਕ ਨਹੀਂ ਜਿੰਨਾ ਮੈਨੂੰ ਤੁਹਾਡਾ ਫੋਟੋ ਲਵਾਉਂਦਾ ਹੈ।
ਹੈਂ?
ਉਹਨਾਂ ਮੈਨੂੰ ਚਾਹ ਪੈਸੇ ਦਾ ਜਿੰਨਾ
ਇਹ ਕਰੀ ਇਹ ਕਰੀ ਭੈਣ ਕਹਿ ਰਹੀ ਆ, ਕੀ ਕਹਿ ਰਹੇ ਹੋ? ਕਹਿੰਦੀ ਉਹਨਾਂ
ਚਾਹ ਪੈਸੇ ਦਾ ਜਿੰਨਾ ਮੈਨੂੰ ਤੁਹਾਡੇ ਨਾਲ ਫੋਟੋ
ਕਹਿੰਦੇ ਉਹਨਾਂ ਚਾਅ ਮੈਨੂੰ ਪੈਸਿਆਂ ਦੇ ਨਹੀਂ ਜਿੰਨਾ ਚਾਅ ਮੈਨੂੰ ਤੁਹਾਡੇ ਨਾਲ ਫੋਟੋ ਕਰਾਉਣ ਦਾ।
ਵੀਰਾਂ ਦੇ ਨਾਲ।
ਠੀਕ ਆ, ਇਹ ਇਹ ਖੱਟਿਆ ਆਪਾਂ ਆਪਦੀ ਦਸ ਸਾਲਾਂ 'ਚ ਗੱਲਾਂ ਮਿੱਠੀਆਂ ਤੋਂ ਜਿਉਂ ਲੱਗੇ। ਠੀਕ ਆ, ਸੋ ਮੈਂ ਕਹਿੰਦਾ ਦਸਾਂ ਸਾਲਾਂ 'ਚ ਪੰਜਾਬ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਪੰਜਾਬ ਦੇ ਪੋਤਿਆਂ, ਠੀਕ ਆ, ਪੈਸਾ ਪਾਣੀ ਭਰਾ ਦਿਆਂਗੇ।
ਮਨਕੀਰਤ ਜੀ, ਇਹ ਇੱਕ ਭਾਵਨਾ ਵੇਖੋ, ਭਾਵਨਾ ਨਿਕਲ ਕੇ ਆਉਂਦੀ ਪੰਜਾਬੀਆਂ ਦੀ ਕਿ ਇੰਨਾ ਇੰਨਾ
ਠੀਕ ਆ, ਕੋਈ ਪਰਵਾਹ ਨਹੀਂ। ਹਾਂ ਭੈਣੇ, ਕੋਈ ਨਹੀਂ, ਚੜ੍ਹਦੀ ਕਲਾ ਵਾਹਿਗੁਰੂ। ਠੀਕ ਹੈ, ਇੱਕ ਨਾ ਚ ਪਾਠ ਕਰਦੇ ਹੋ, ਚੌਪਈ ਸਾਹਿਬ ਦਾ ਪਾਠ ਕਰਿਆ ਕਰੋ, ਮਿਹਰ ਵੇਖੀ ਚੜ੍ਹਦੀ ਕਲਾ ਹੁੰਦੀ। ਮੈਂ ਪਿੱਛੇ ਜੇ ਬੜੇ ਪਰੇਸ਼ਾਨੀ ਉਹੀ ਦਿਮਾਗੀ ਤੌਰ ਤੇ ਬਹੁਤ ਨਾ ਆਹ ਚੀਜ਼ਾਂ ਜਰਾ ਮੈਨੂੰ ਸੰਤਾਂ ਦੀ ਭਾਈ ਬਖਸ਼ੀ ਵੀ ਚੌਪਈ ਸਾਹਿਬ ਦਾ, ਕਿਉਂਕਿ ਮੈਂ ਬਾਬਾ ਜੀ ਨੂੰ ਆਖਿਆ, ਮੈਂ ਬਾਬਾ ਜੀ ਆਪਾਂ ਵੀ ਮੇਰੇ ਤੇ ਉਹੀ ਆ ਐਲੀਗੇਸ਼ਨ ਜੇ ਦੁਨੀਆ ਆ ਬਿਨਾਂ ਗੱਲ ਦੇ, ਮੈਂ ਮੈਂ ਤਾਂ ਐਂ ਤਾਂ ਬੰਦਾ ਹੀ ਨਹੀਂ। ਤੇ ਬਾਬਾ ਜੀ ਕਹਿੰਦੇ ਪੁੱਤਰਾ ਇਹ ਰੱਬ ਨਾ ਪਰਖਦਾ ਹੁੰਦਾ, ਵੇਖਦਾ ਹੁੰਦਾ, ਤੇ ਚੌਪਈ ਸਾਹਿਬ ਦਾ ਪਾਠ ਕਰ। ਠੀਕ ਆ, ਹੁਣ ਉਹੀ ਗੱਲ ਪੰਜਾਬ ਤੇ ਹੋਈ ਆ ਵੀ ਬਿਨਾਂ ਗੱਲੋਂ ਹੀ ਧੱਕਾ ਹੋਇਆ। ਠੀਕ ਆ, ਬਾਰਡਰ ਲੱਗਦੇ ਬੜੀਆਂ ਜਾਨਾਂ ਜਾ ਸਕਦੀਆਂ ਸੀ, ਬਹੁਤ ਬਚਾਅ ਹੋਇਆ, ਕੋਈ ਨਹੀਂ, ਘਰ ਟੁੱਟਿਆ ਦੁਬਾਰਾ ਬਣ ਜਾਣਗੇ। ਠੀਕ ਆ, ਪਰ ਸਹਿਜ ਸਹਿਜ ਜੋ ਚੌਪਈ ਸਾਹਿਬ ਭੈਣੇ ਪੰਜ ਮਿੰਟ ਕੰਟ ਹੋ ਜਾਂਦਾ।
ਹੌਸਲਾ ਨਾ
ਠੀਕ ਆ, ਚੌਪਈ ਸਾਹਿਬ ਦਾ ਪਾਠ ਕਰ, ਤੇਰੇ ਭਰਾ ਵੱਲੋਂ ਤੂੰ ਲਾ ਲਾ ਵੀ ਬਾਈ ਇੱਕ ਚੀਜ਼ ਕਹਿ ਕੇ ਚੱਲਿਆ। ਠੀਕ ਆ, ਉਮਰ ਵੇਖੀ ਤੇ ਆਪਣੀ ਜ਼ਿੰਦਗੀ ਵੇਖੀ ਕਿਵੇਂ ਵਾਰੇ ਨਿਆਰੇ ਹੁੰਦੇ। ਠੀਕ ਆ, ਹਾਂ, ਤੇ ਭਲਵਾਨ ਜੀ ਇੱਧਰ ਆਓ, ਤੁਹਾਨੂੰ ਪੰਜਾਹ ਹਜ਼ਾਰ ਪਹੁੰਚ ਗਿਆ।
ਹੌਸਲਾ ਨਹੀਂ ਟੁੱਟਣਾ ਚਾਹੀਦਾ। ਇੱਧਰ ਆਓ ਭਲਵਾਨ ਜੀ।
ਪਹੁੰਚ ਗਏ।
ਦੇਖੋ ਹੁਣ ਗੱਲ ਕੀ ਆ ਭੈਣੇ, ਪਝੱਤਰ ਹਜ਼ਾਰ ਤੇਰਾ ਵਿਆਹ ਆ ਨਹੀਂ ਵੀ ਵਿਆਹ ਦਾ ਖਰਚਾ ਪਝੱਤਰ ਹਜ਼ਾਰ ਹੁੰਦਾ, ਆ ਨਹੀਂ ਵੀ ਇਹ ਪੰਜਾਹ ਹਜ਼ਾਰ ਹੁੰਦਾ। ਠੀਕ ਆ, ਹੁਣ ਮੈਂ ਆਇਆ, ਮੈਂ ਘਰੋਂ ਨਿਕਲਿਆ, ਠੀਕ ਆ, ਮੈਂ ਨਿਕਲ ਕੇ ਗਰਾਊਂਡ ਲੈਵਲ ਤੇ ਸੇਵਾ ਕਰਨਾ, ਮੈਨੂੰ ਵੇਖ ਕੇ ਪਤਾ ਨਹੀਂ ਕਿੰਨੇ ਨੌਜਵਾਨ ਨਿਕਲਣਗੇ, ਪੈ ਗਏ ਨਾ ਘਰ। ਸਭ ਪੰਜਾਬ ਪੰਜਾਬੀਅਤ ਨਾਲ ਆ, ਆਪਦੇ ਭੈਣ ਭਰਾਵਾਂ ਨਾਲ ਆ। ਠੀਕ ਆ, ਥੋੜਾ ਟਾਈਮ ਆ, ਹੌਲੀ ਹੌਲੀ ਸਾਰੇ ਨਿਕਲਣਗੇ। ਠੀਕ ਆ, ਸਭ ਕੁਝ ਸਹੀ ਹੋਊਗਾ ਤੇ ਪੰਜਾਬ ਨੂੰ ਹੋਰ ਕਿਤੇ ਬਾਹਰਲੇ ਸੱਜਣ ਦੀ ਕਿਸੇ ਦੀ ਕੋਈ ਲੋੜ ਨਹੀਂ। ਠੀਕ ਆ, ਪੰਜਾਬ ਦੇ ਜਿਹੜੇ ਬੱਚੇ ਬਾਹਰ ਗਏ ਆ ਉਹਨਾਂ ਦੀ ਅੱਜ ਲੋੜ ਆ, ਉਹ ਹੈਲਪ ਕਰੋ, ਪੰਜਾਬ ਨਾਲ ਖੜੋ।
ਅਸਲ ਸੇਵਾ ਹੀ, ਅਸਲ ਸੇਵਾ ਹੀ।
ਠੀਕ ਆ, ਬਾਕੀ ਆ ਯਾਰ ਇੱਕ ਕਮਰਾ ਤੇ ਭਲਵਾਨ ਜੀ ਆਪਣਾ, ਤੇ ਵਿਆਹੇ ਵਰੇ ਹੋ ਕਿ ਕੁਆਰੇ ਹੋ?
ਹਾਂਜੀ ਸਰ। ਮੈਂ ਵਿਆਹ ਬੇਟੀਆਂ ਬੜੀਆਂ ਦੋ।
ਓ ਯਾਰ,
ਆਹ ਜੇ ਬੇਟੀ ਮੇਰੀ ਇੱਕ ਇੱਕ ਛੋਟੀ ਹੈ। ਤੰਬੂ ਲਾਇਆ ਭਾਜੀ ਅੰਦਰ।
ਓਏ ਹੋਏ ਹੋਏ ਯਾਰ, ਪੰਜਾਹ ਹਜ਼ਾਰ ਰੁਪਇਆ ਹੋਰ ਦਿਓ ਯਾਰ,
ਕੱਢੀ ਅੰਦਰ ਹੀ।
ਪੰਜਾਹ ਹਜ਼ਾਰ ਹੋਰ ਦਿਓ।
ਦੇ ਲਓ।
ਆ ਆ ਬੱਚਿਆਂ ਨੂੰ ਪੜ੍ਹਾਈ ਲਿਖਾਈ ਆ ਪੁੱਤ। ਠੀਕ ਆ, ਇੱਧਰ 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 ਚਾਚੂ, ਆ ਵਾਹਿਗੁਰੂ।
ਹਾਂ ਚੱਲ।
ਠੀਕ ਆ, ਖੁਸ਼ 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 ਖੁਸ਼।
ਬੋਲੇ ਸੋ ਨਿਹਾਲ।
ਜੀ ਗਾਇਸ, ਤੇ ਆ ਸੀਗੀ ਅੱਜ ਦੀ ਵੀਡੀਓ। Mankirt Aulakh ਵੀਰੇ ਨੂੰ ਮੇਰਾ ਸਲੂਟ ਆ, ਮੇਰਾ ਸਲਾਮ ਆ ਕਿ ਜੋ ਇਸ ਤਰ੍ਹਾਂ ਘਰ ਘਰ ਜਾ ਕੇ ਲੋਕਾਂ ਦੀ ਮਦਦ ਕਰ ਰਹੇ ਆ। ਯਕੀਨ ਮੰਨੋ, ਉਹ ਬੇਬੇ ਬਾਪੂ ਨੂੰ ਦੇਖ ਕੇ ਕਿ ਜੋ ਮੱਝਾਂ ਵਾਲੇ ਕਮਰੇ 'ਚ ਸੌਂਦੇ, ਕਸਮੇ ਦਿਲ ਬਹੁਤ ਦੁਖਿਆ, ਬਹੁਤ ਦੁਖਿਆ ਉਹਨਾਂ ਵੱਲ ਦੇਖ ਕੇ, ਕਿਸ ਤਰ੍ਹਾਂ ਉਹਨਾਂ ਦੀ ਛੱਤ ਵੀ ਡਿੱਗ ਪਈ। ਬਹੁਤ ਸਾਰੇ ਐਸੇ ਲੋਕ ਆ, ਮੈਂ ਇੱਕ ਸਵੇਰ ਵੀਡੀਓ ਦੇਖ ਰਹੀ ਸੀਗੀ, ਇੱਕ ਮਾਂ ਜੀ ਇੰਨਾ ਰੋ ਰਹੇ ਸੀਗੇ, ਇੰਨਾ ਰੋਂਦੇ ਪਏ ਸੀਗੇ ਕਿ ਉਹਨੇ ਕਿਹਾ ਕਿ ਮੈਂ ਆਪਣੀ ਧੀ ਦਾ ਜਹੇਜ਼ ਜਿਹੜਾ ਹੈ ਨਾ, ਉਹ ਥੋੜਾ ਥੋੜਾ ਕਰਕੇ, ਘੱਟ ਘੱਟ ਕਰਕੇ ਨਾ ਜੋੜਿਆ ਸੀਗਾ, ਸਾਰਾ ਪਾਣੀ ਚ ਰੁੜ ਗਿਆ। ਯਕੀਨ ਮੰਨੋ, ਉਹਦੀ ਅੱਖਾਂ 'ਚ ਪਾਣੀ ਕਿ ਇੱਕ ਮਾਂ ਨੇ ਇੱਕ ਧੀ ਦਾ ਜਹੇਜ਼ ਕਿਵੇਂ, ਮਤਲਬ ਕਿ ਇੱਕ ਇੱਕ ਰੁਪਈਆ ਜਮ੍ਹਾਂ ਕਰਕੇ ਉਹਨੇ ਸਾਰਾ ਜਹੇਜ਼ ਬਣਾਇਆ ਤੇ ਉਹ ਵੀ ਪਾਣੀ ਬਹਾ ਲੈ ਗਿਆ। ਦੁਆ ਨਿਕਲੀ ਰੱਬ ਦੇ ਅੱਗੇ ਕਿ ਰੱਬ ਉਹਨੂੰ ਚੜ੍ਹਦੀ ਕਲਾ 'ਚ ਰੱਖੇ, ਰੱਬ ਉਹਨੂੰ ਹਿੰਮਤ ਦੇਵੇ, ਹੌਸਲਾ ਦੇਵੇ। ਯਕੀਨ ਮੰਨੋ, ਵੀਰੇ ਨੇ ਬਿਲਕੁਲ ਸਹੀ ਕਿਹਾ ਕਿ ਜਿਹੜੇ ਸਾਡੇ ਪੰਜਾਬੀ ਵੀਰੇ ਬਾਹਰ ਗਏ ਹੋਏ ਆ, ਅੱਜ ਸਾਨੂੰ ਉਹਨਾਂ ਦੀ ਲੋੜ ਆ, ਅੱਜ ਸਾਨੂੰ ਉਹਨਾਂ ਦੀ ਜ਼ਰੂਰਤ ਆ। ਅਗਰ ਸਾਰੇ ਇਕੱਠੇ ਹੋ ਕੇ ਇਹਨਾਂ ਲੋਕਾਂ ਦੀ ਮਦਦ ਕਰਨ, ਇਹਨਾਂ ਨੂੰ ਘਰ ਬਣਾ ਕੇ ਦੇਣ, ਇਹਨਾਂ ਦੀ ਹੈਲਪ ਕਰਨ, ਤੇ ਯਕੀਨ ਮੰਨੋ ਖੁਸ਼ਹਾਲੀ ਜਿਹੜੀ ਆ ਉਹ ਦੁਬਾਰਾ ਫੇਰ ਜਿਹੜੀ ਆ ਉਹ ਆ ਸਕਦੀ ਆ। ਜਿਸ ਤਰ੍ਹਾਂ ਦੂਸਰੀ ਭੈਣ ਦਾ ਵੀ ਵਿਆਹ ਸੀਗਾ, ਉਹਨਾਂ ਨੂੰ ਵੀ ਪੈਸੇ ਦਿੱਤੇ Mankirt Aulakh ਵੀਰੇ ਨੇ। ਦੇਖੋ, ਪਹਿਲੇ ਬੇਬੇ ਬਾਪੂ ਨੂੰ ਕਿਹਾ ਕਿ ਤੁਸੀਂ ਉਧਰ ਮੱਝਾਂ ਵਾਲੇ ਕਮਰੇ 'ਚ ਨਹੀਂ ਸੌਣਾ, ਤੁਸੀਂ ਮੇਰੇ ਨਾਲ ਮੇਰੇ ਘਰੇ ਚੱਲੋ, ਚੰਡੀਗੜ੍ਹ ਚੱਲੋ। ਤੇ ਮੈਂ ਕਹਿੰਦੀ ਆ ਕਿ ਸਾਰਿਆਂ ਨੂੰ ਜਿਹੜੀ ਆ ਉਹ ਇਸ ਤਰ੍ਹਾਂ ਥੋੜੀ ਥੋੜੀ ਕਰਕੇ ਹੈਲਪ ਕਰਨੀ ਚਾਹੀਦੀ ਆ। ਬਾਕੀ ਪੰਜਾਬ ਦੇ ਪੁੱਤ, ਪੰਜਾਬ ਦੇ ਸਿੰਗਰ ਜੋ ਆ, ਉਹ ਜਿਸ ਤਰ੍ਹਾਂ ਜੋ ਐਕਟਰ ਆ, ਉਹ ਜਿਸ ਤਰ੍ਹਾਂ ਮਦਦ ਕਰਦੇ ਹੋਏ ਨਜ਼ਰ ਆ ਰਹੇ ਆ, ਦਿਲਜੀਤ ਭਾਜੀ ਹੋ ਗਏ, ਗਿੱਪੀ ਭਾਜੀ ਹੋ ਗਏ, ਸਾਰੇ ਇਹ ਮਤਲਬ ਬਹੁਤ ਜਿਹੜੀ ਆ ਮਦਦ ਕਰ ਰਹੇ ਨੇ ਇਹ। ਤੇ ਰੱਬ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਰੱਬ ਇਹਨਾਂ ਨੂੰ ਹੋਰ ਬਹੁਤਾ ਦੇਵੇ, ਇਨਸਾਨੀਅਤ ਦੀ ਇਸ ਤਰ੍ਹਾਂ ਹੀ ਸੇਵਾ ਕਰਦੇ ਰਹਿਣ। ਯਕੀਨ ਮੰਨੋ, ਬਹੁਤ ਨੁਕਸਾਨ ਹੋ ਗਿਆ ਹੈ ਪੰਜਾਬ ਦਾ, ਬਹੁਤ ਨੁਕਸਾਨ ਹੋ ਗਿਆ ਹੈ। ਸਿਰਫ ਦੁਆ ਵਾ, ਦਿਲੋਂ ਅਰਦਾਸ ਆ ਕਿ ਰੱਬ ਸਾਨੂੰ ਇਸ ਨੁਕਸਾਨ ਤੋਂ ਜਲਦੀ ਕੱਢੇ। ਲੋਕੀ ਦੇਖੇ ਨਹੀਂ ਜਾ ਰਹੇ, ਯਕੀਨ ਮੰਨੋ ਗੱਲ ਵੀ ਨਹੀਂ ਹੋ ਰਹੀ ਮੇਰੇ ਕੋਲ। ਲੇਕਿਨ Mankirt Aulakh ਭਾਜੀ ਬਹੁਤ ਵਧੀਆ ਕੰਮ ਕਰ ਰਹੇ ਨੇ, ਜੋ ਖੁਦ ਜਾ ਕੇ ਲੋਕਾਂ ਦੀ ਮਦਦ ਕਰ ਰਹੇ ਨੇ। ਉਹਨਾਂ ਨੂੰ ਕਹਿ ਰਹੇ ਨੇ ਤੁਸੀਂ ਸਾਨੂੰ ਅਕਾਊਂਟ ਨੰਬਰ ਦਿਵੋ। ਜਿਸ ਤਰ੍ਹਾਂ ਉਹ ਬੇਬੇ ਨੇ ਕਿਹਾ ਤੁਸੀਂ ਫਰਿਸ਼ਤਾ ਬਣ ਕੇ ਆਏ ਹੋ ਸਾਡੇ ਲਈ, ਤੇ ਉਹਨੇ ਕਿਹਾ ਨਹੀਂ, ਮੈਂ ਪੰਜਾਬ ਦਾ ਪੁੱਤ ਆ, ਇਹ ਵਾਹਿਗੁਰੂ ਸੇਵਾ ਕਰਵਾ ਰਹੇ ਆ, ਇਹ ਵਾਹਿਗੁਰੂ ਵੱਲੋਂ ਆ। ਤੇ ਉਹਨਾਂ ਨੇ ਕਿਹਾ ਤੁਸੀਂ ਟੈਨਸ਼ਨ ਨਹੀਂ ਲੈਣੀ ਆ, ਮੈਂ ਤੁਹਾਡੇ ਨਾਲ ਆ, ਤੁਸੀਂ ਆਪਣਾ ਨੰਬਰ ਦਿਓ, ਸਾਰਾ ਕੁਝ ਹੋ ਜਾਏਗਾ, ਬਸ ਤੁਸੀਂ ਸਬਰ ਰੱਖੋ, ਰੋਣਾ ਨਹੀਂ ਆ। ਕਿ ਇੱਕ ਹਿੰਮਤ ਵੀ ਜਿਹੜੀ ਹੈ ਨਾ, ਇੱਕ ਇਨਸਾਨ ਜਦੋਂ ਮੁਸੀਬਤ 'ਚ ਹੁੰਦਾ ਨਾ ਤੇ ਉਹਨੂੰ ਜਾ ਕੇ ਹਿੰਮਤ ਦੇਣੀ, ਇਹ ਵੀ ਬੜੀ ਵੱਡੀ ਗੱਲ ਹੁੰਦੀ ਆ ਤੇ ਅਸਲ ਇਨਸਾਨੀਅਤ ਹੁੰਦੀ ਆ। ਬਾਕੀ ਤੁਸੀਂ ਕੀ ਕਹਿੰਦੇ ਹੋ ਵੀਡੀਓ ਤੋਂ ਰਿਲੇਟਡ, ਤੁਸੀਂ ਵੀ ਕਮੈਂਟ ਕਰਕੇ ਲਾਜ਼ਮੀ ਦੱਸਣਾ ਹੈ। ਮਿਲਦੇ ਆ ਨੈਕਸਟ ਵੀਡੀਓ 'ਚ, ਆਪਣਾ ਖਿਆਲ ਰੱਖਣਾ ਤੇ ਮੈਨੂੰ ਦੁਆ 'ਚ ਯਾਦ ਰੱਖਣਾ। ਮੇਰੇ ਕੋਲ ਬਿਲਕੁਲ ਗੱਲ ਨਹੀਂ ਹੋ ਰਹੀ, ਯਕੀਨ ਮੰਨੋ ਮੇਰੀ ਅੱਖਾਂ ਦੇ ਸਾਹਮਣੇ ਉਹ ਬੇਬੇ ਬਾਪੂ ਆਈ ਜਾ ਰਹੇ ਆ। ਤੇ ਸਵੇਰ ਵਾਲੀ ਜਿਹੜੀ ਮੈਂ ਮਾਂ ਜੀ ਨੂੰ ਦੇਖਿਆ, ਜਿਹਦੀ ਧੀ ਦਾ ਜਹੇਜ਼ ਜਿਹੜਾ ਉਹ ਸਾਰਾ ਪਾਣੀ ਨੇ ਖਰਾਬ ਕਰਤਾ, ਪਾਣੀ ਬਹਾ ਲੈ ਗਿਆ, ਯਕੀਨ ਮੰਨੋ ਮਾਂ ਜੀ ਦੇਖੀ ਨਹੀਂ ਜਾ ਰਹੀ ਸੀ। ਮੈਂ ਉਹ ਵੀ ਨੈਕਸਟ ਤੁਹਾਡੇ ਨਾਲ ਵੀਡੀਓ ਲਾਜ਼ਮੀ ਸਾਂਝੀ ਕਰਾਂਗੀ। ਮਿਲਦੇ ਆ ਨੈਕਸਟ ਵੀਡੀਓ 'ਚ, ਆਪਣਾ ਖਿਆਲ ਰੱਖਣਾ।